ਸਾਡੇ ਕੋਲੇ ਦੋਨੋਂ ਜਿਹੜੇ ਸਟਰੀਮ ਨੇ, ਪਲੱਸ ਵਨ, ਪਲੱਸ ਟੂ ਦੇ ਵਿੱਚ ਆਰਟਸ ਤੇ ਕਾਮਰਸ ਨੇ, ਬਹੁਤ ਅੱਛੇ ਤਰੀਕੇ ਨਾਲ ਸਟੱਡੀ ਹੁੰਦੀ ਹੈ।
ਨਰਸਰੀ 'ਚ ਸਾਡੇ ਕੋਲੇ ਨਿਊ ਐਡਮਿਸ਼ਨਸ ਸ਼ੁਰੂ ਹੋਈ ਹੋਈ ਹੈ, ਬੱਚੇ ਆ ਰਹੇ ਨੇ। ਨਵੇਂ ਸੈਸ਼ਨ ਦੇ ਲਈ ਅਸੀਂ ਬੱਚਿਆਂ ਨੂੰ ਥੋੜਾ ਕੰਸੈਸ਼ਨ ਕੀਤਾ, ਜਿਵੇਂ ਨਰਸਰੀ ਕਲਾਸ ਦੇ ਲਈ ਅਸੀਂ ਦੋ ਮਹੀਨੇ ਦੀ ਟਿਊਸ਼ਨ ਫੀਸ ਨਹੀਂ ਲੈ ਰਹੇ ਫੈਬਰਰੀ ਤੇ ਮਾਰਚ ਦੀ, ਜਿਹੜੇ ਬੱਚੇ ਹੁਣ ਤੋਂ ਸਾਡੇ ਕੋਲੇ ਸਟਾਰਟ ਹੋਏ ਨੇ।
ਸਪੋਰਟਸ ਦੇ ਵਿੱਚ ਵੀ ਹੈ। ਸਾਡੀ ਹੈਂਡਬਾਲ ਦੀ ਟੀਮ ਹਰ ਸਾਲ ਬਹੁਤ ਸਾਰੇ ਪ੍ਰਾਈਜ਼ ਲੈ ਕੇ ਆਉਂਦੇ ਨੇ ਤੇ ਡਿਸਟ੍ਰਿਕਟ ਲੈਵਲ ਤੱਕ ਜਾਂ ਆਪਾਂ ਕਹ ਲਈਏ ਨੈਸ਼ਨਲ ਲੈਵਲ ਤੱਕ ਸਾਡੀਆਂ ਟੀਮਾਂ ਜਾਂਦੀਆਂ।
ਆਰਟਸ ਤੇ ਕਮਰਸ ਸਬਜੈਕਟਸ ਚੱਲ ਰਹੇ ਆ। ਵਧੀਆ ਐਕਸਪੀਰੀਅੰਸਡ ਸਟਾਫ ਆ ਦੋਨੇ ਕਲਾਸਿਸ ਨੂੰ ਕਰਾਉਣ ਦੇ ਲਈ।
ਲੈਬ ਬਹੁਤ ਅੱਛੀ ਹੈਗੀ ਆ ਤੇ ਬੱਚੇ ਪ੍ਰੈਕਟੀਕਲ ਕਰਨ ਲਈ ਅਸੀਂ ਛੋਟੀ ਕਲਾਸ ਤੋਂ ਹੀ, ਜਿਵੇਂ ਥਰਡ ਫੋਰਥ ਤੋਂ ਹੀ ਲੈਬ ਦੇ ਵਿੱਚ ਬੱਚਿਆਂ ਨੂੰ ਲੈ ਕੇ ਆਉਂਦੇ ਆ ਤਾਂ ਕਿ ਉਹਨਾਂ ਨੂੰ ਸਾਇੰਸ ਬਾਰੇ ਸਾਰਾ ਕੁਝ ਪਤਾ ਚੱਲ ਜਾਵੇ। ਕਈ ਵਾਰੀ ਉਹ ਆ ਕੇ ਦੱਸਦੇ ਨੇ, ਮੈਡਮ ਅਸੀਂ, ਕਿਉਂਕਿ ਵੱਡੇ ਹੋ ਜਾਂਦੇ ਨੇ ਤੇ ਉਹ ਸਾਨੂੰ ਦੱਸਦੇ ਨੇ ਕਿ ਅਸੀਂ ਇਸ ਸਾਲ ਦੇ ਵਿੱਚ ਤੁਹਾਡੇ ਕੋਲੋਂ ਪਾਸ ਆਊਟ ਸੀ। ਤੇ ਬਹੁਤ ਸਾਰੇ ਬੱਚੇ ਨੇ ਜਿਹੜੇ ਫੋਰਨ ਕੰਟਰੀ ਦੇ ਵਿੱਚ ਉਹਨਾਂ ਨੇ ਆਪਣਾ ਆਪਣਾ ਕੰਮ ਬਹੁਤ ਅੱਛੇ ਤਰੀਕੇ ਨਾਲ ਸਟੈਪ ਬਹੁਤ ਸਾਰੇ ਬੱਚੇ ਨੇ ਜਿਹੜੇ ਜਿੰਨੇ ਵੀ ਪਾਸ ਆਊਟ ਵੀ ਜਾਂ ਸਾਡੇ ਹੁਣ ਵੀ ਜਿਹੜੀ ਗੇਮ ਹੈਗੀ ਆ, ਬਹੁਤ ਅੱਛੀ ਆ।
ਪੰਜਾਬ ਸਕੂਲ ਸਿੱਖਿਆ ਬੋਰਡ ਤੋਂ ਮਾਨਤਾ ਪ੍ਰਾਪਤ ਕਿੰਡਰ ਗਾਰਟਨ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਦੋ ਹਜ਼ਾਰ ਪੱਚੀ-ਛੱਬੀ ਲਈ ਦਾਖਲਿਆਂ ਦੀ ਸ਼ੁਰੂਆਤ ਹੋ ਚੁੱਕੀ ਹੈ, ਜਿਸ ਸੰਬੰਧੀ ਜਾਣਕਾਰੀ ਦਿੰਦੇ ਸਕੂਲ ਦੇ ਪ੍ਰਿੰਸੀਪਲ ਰਣਜੋਤ ਕੌਰ ਸ਼ਾਹੀ ਤੇ ਡਾਇਰੈਕਟਰ ਸਰਬਜੀਤ ਕੌਰ ਸ਼ਾਹੀ ਨੇ ਗੱਲਬਾਤ ਦੌਰਾਨ ਵਿਸ਼ੇਸ਼ ਤੌਰ ਤੇ ਉਹਨਾਂ ਆਪਣੇ ਸਕੂਲ ਦੇ ਪਿਛਲੇ ਸਾਲ ਦੀਆਂ ਪ੍ਰਾਪਤੀਆਂ ਤੇ ਮੈਰਿਟ ਵਿੱਚ ਆਏ ਬੱਚਿਆਂ ਤੇ ਖੇਡਾਂ ਵਿੱਚ ਮੱਲਾਂ ਮਾਰਨ ਵਾਲੇ ਵਿਦਿਆਰਥੀਆਂ ਦੇ ਬਾਰੇ ਜਾਣਕਾਰੀ ਸਾਂਝੀ ਕੀਤੀ। ਸਕੂਲ ਦੇ ਪ੍ਰਿੰਸੀਪਲ ਨੇ ਨਵੇਂ ਦਾਖਲਿਆਂ ਵਿੱਚ ਛੂਟ ਬਾਰੇ ਜਾਣਕਾਰੀ ਦਿੰਦੇ ਦੱਸਿਆ ਕਿ ਨਰਸਰੀ ਕਲਾਸ ਦੇ ਵਿੱਚ ਜੋ ਵਿਦਿਆਰਥੀ ਦਾਖਲਾ ਲੈ ਰਹੇ ਨੇ, ਉਹਨਾਂ ਨੂੰ ਫਰਵਰੀ ਤੇ ਮਾਰਚ ਦੀ ਫੀਸ ਬਿਲਕੁਲ ਫ੍ਰੀ ਹੋਵੇਗੀ। ਸਕੂਲ ਦੇ ਡਾਇਰੈਕਟਰ ਮੈਡਮ ਨੇ ਸਕੂਲ ਦੀਆਂ ਪ੍ਰਾਪਤੀਆਂ ਬਾਰੇ ਦੱਸਿਆ ਕਿ ਪਿਛਲੇ ਉਨੱਤੀ ਸਾਲਾਂ ਤੋਂ ਸਕੂਲ ਨਿਰੰਤਰ ਇਲਾਕੇ ਦੀ ਸੇਵਾ ਵਿੱਚ ਹਾਜ਼ਰ ਹੈ। ਉਹਨਾਂ ਗੱਲਬਾਤ ਕਰਦੇ ਦੱਸਿਆ ਕਿ ਸਾਡੇ ਸਕੂਲ ਵਿੱਚ ਪੜ੍ਹ ਕੇ ਗਏ ਵਿਦਿਆਰਥੀ ਵੱਡੇ ਵੱਡੇ ਅਹੁਦਿਆਂ ਉੱਤੇ ਤੈਨਾਤ ਨੇ, ਜਿਸ ਵਿੱਚ ਵਕੀਲ, ਡਾਕਟਰ ਤੇ ਹੋਰ ਵੀ ਮਹਿਕਮਿਆਂ ਦੇ ਵਿੱਚ ਉੱਚ ਕੋਟੀ ਦੀਆਂ ਨੌਕਰੀਆਂ ਪ੍ਰਾਪਤ ਕਰ ਚੁੱਕੇ ਨੇ ਅਤੇ ਬਾਹਰਲੇ ਦੇਸ਼ ਵਿੱਚ ਵੀ ਚੰਗਾ ਨਿਮਾਣਾ ਖੱਟ ਚੁੱਕੇ ਨੇ।
ਆਓ ਜਾਣਦੇ ਹਾਂ ਦਿਨੇਸ਼ ਭਾਰਦਵਾਜ ਦੀ ਰਿਪੋਰਟ ਤੋਂ ਕਿ ਉਹਨਾਂ ਦੇ ਵੱਲੋਂ ਹੋਰ ਕਿਹੜੀ-ਕਿਹੜੀ ਜਾਣਕਾਰੀ ਸਾਂਝੀ ਕੀਤੀ ਗਈ।
Sarabjit Kaur, Director of Kindergarten and Senior Secondary School, Samrala.
ਕੀ ਕਹਿਣਾ ਚਾਹੁੰਦੇ ਹੋ ਸਕੂਲ ਬਾਰੇ?
ਅ, ਮੈਂ ਸਕੂਲ ਬਾਰੇ, ਕਿਉਂਕਿ ਸਾਡਾ ਸਕੂਲ ਜਿਹੜਾ ਉਨੱਤੀ ਇਅਰਸ ਇਹਨੂੰ ਕੰਪਲੀਟ ਹੋਣ ਜਾ ਰਹੇ ਨੇ ਇਸ ਸਾਲ, ਤੇ ਅਸੀਂ ਬਹੁਤ ਛੋਟੀ ਗਿਣਤੀ, ਘੱਟ ਗਿਣਤੀ ਤੋਂ ਬੱਚਿਆਂ ਦੀ ਤੋਂ ਸਟਾਰਟ ਕੀਤਾ ਸੀਗਾ ਤੇ ਹੁਣ ਕਾਫੀ ਸਾਡੇ ਕੋਲ ਸਟਰੈਂਥ ਹੈਗੀ ਆ। ਤੇ ਸਾਡੇ ਕੋਲੇ ਦੋਨੋਂ ਜਿਹੜੇ ਸਟਰੀਮ ਨੇ, ਪਲੱਸ ਵਨ ਪਲੱਸ ਟੂ ਦੇ ਵਿੱਚ ਆਰਟਸ ਤੇ ਕਾਮਰਸ ਨੇ, ਬਹੁਤ ਅੱਛੇ ਤਰੀਕੇ ਨਾਲ ਸਟੱਡੀ ਹੁੰਦੀ ਹੈ ਉਹਨਾਂ ਦੀ ਤੇ ਟੀਚਰ ਜਿਹੜੇ ਨੇ ਉਹ ਵੈਲ ਕੁਆਲੀਫਾਈਡ ਨੇ। ਤੇ ਸਾਡੇ ਜਿਹੜੇ ਸਕੂਲ ਆ, ਬਿਲਡਿੰਗ ਆ, ਬਹੁਤ ਅੱਛੀ ਆ, ਕਿਉਂਕਿ ਮੈਨੂੰ ਲੱਗਦਾ ਅ, ਜਿਹੜੇ ਟ੍ਰੈਫਿਕ ਤੋਂ ਜਾਂ ਜਿਹੜਾ ਕਾਫੀ ਜ਼ਿਆਦਾ ਅ, ਸ਼ੋਰ ਸ਼ਰਾਬੇ ਤੋਂ ਦੂਰ ਆ, ਬਾਹਰ ਆ ਬਿਲਡਿੰਗ ਤੇ ਬਹੁਤ ਪੀਸਫੁਲੀ ਕਹਿ ਸਕਦੇ ਆ ਕਿ ਜਗ੍ਹਾ ਤੇ ਹੈਗਾ। ਤੇ ਅਸੀਂ ਹਰ ਸਾਲ ਜਿਹੜੇ ਸਾਡੇ ਬੱਚੇ ਨੇ ਪਲੱਸ ਟੂ ਦੇ, ਅ, ਉਹ ਮੈਰਿਟ ਦੇ ਵਿੱਚ ਆਉਂਦੇ ਨੇ ਤੇ ਇਸੇ ਤਰ੍ਹਾਂ ਸਪੋਰਟਸ ਦੇ ਵਿੱਚ ਵੀ ਆ। ਸਾਡੀ ਹੈਂਡਬਾਲ ਦੀ ਟੀਮ ਹਰ ਸਾਲ ਬਹੁਤ ਸਾਰੇ ਪ੍ਰਾਈਜ਼ ਲੈ ਕੇ ਆਉਂਦੇ ਨੇ ਤੇ ਡਿਸਟ੍ਰਿਕਟ ਲੈਵਲ ਤੱਕ ਜਾਂ ਆਪਾਂ ਕਹ ਲਈਏ ਨੈਸ਼ਨਲ ਲੈਵਲ ਤੱਕ ਸਾਡੀਆਂ ਟੀਮਾਂ ਜਾਂਦੀਆਂ।
ਮੈਮ, ਲਾਇਬ੍ਰੇਰੀ ਵਗੈਰਾ ਦੀ ਗੱਲ ਕਰੀਏ, ਲੈਬਸ ਵਗੈਰਾ ਦੀ ਗੱਲ ਕਰੀਏ।
ਜੀ, ਸਾਡੇ ਅ, ਜਿਵੇਂ ਸਾਰੇ ਬਾਕੀ ਸਬਜੈਕਟ ਨੇ, ਉਸੇ ਤਰ੍ਹਾਂ ਅਸੀਂ ਇੱਕ ਮੇਨ ਸਬਜੈਕਟ ਲਾਇਬ੍ਰੇਰੀ ਨੂੰ ਇਹ ਮੰਨਿਆ ਹੈ ਕਿ ਉੱਥੇ ਹਰ ਬੱਚੇ ਨੇ ਇੱਕ ਦਿਨ ਆਉਣਾ ਹੀ ਆਉਣਾ। ਉਹਨਾਂ ਦੇ ਵੀਕ ਬਣਾ ਵੀਕ ਦੇ ਵਿੱਚ ਡੇਜ਼ ਬਣਾਏ ਹੋਏ ਨੇ, ਕਿੰਨੇ ਡੇਜ਼ ਉਹ ਲਾਇਬ੍ਰੇਰੀ ਨੂੰ ਦੇ ਰਹੇ ਨੇ, ਤੇ ਉਹਦੇ ਵਿੱਚ ਬਹੁਤ ਸਾਰੀਆਂ ਬੁੱਕਸ ਪਈਆਂ ਨੇ ਤੇ ਸਾਦਤ ਹਸਨ ਮੰਟੋ ਸਾਹਿਬ ਦੇ ਨਾਂ ਦੇ ਉੱਤੇ ਉਹ ਲਾਇਬ੍ਰੇਰੀ ਇੱਥੇ ਸੁਸ਼ੋਭਿਤ ਆ ਤੇ ਉਹ ਬੱਚਿਆਂ ਨੂੰ ਵੀ ਉਹਨਾਂ ਬਾਰੇ ਬਹੁਤ ਸਾਰਾ ਗਿਆਨ ਅਸੀਂ ਦਿੰਨੇ ਆ ਤੇ ਉਹਨਾਂ ਤੋਂ ਬਿਨਾਂ ਵੀ ਬਹੁਤ ਸਾਰੀਆਂ ਜਿਹੜੀਆਂ ਬੁੱਕਸ ਨੇ, ਬੱਚਿਆਂ ਨੂੰ ਉਹਨਾਂ ਦੇ ਲੈਵਲ ਦੇ ਅਕੋਰਡਿੰਗ ਹੀ ਉਹਨਾਂ ਨੂੰ ਪੜ੍ਹਾਇਆ ਜਾਂਦਾ।
ਲੈਬਸ ਦੀ ਗੱਲ ਕਰੀਏ, ਲੈਬਸ।
ਸਾਡੇ ਕੋਲ ਲੈਬ ਬਹੁਤ ਅੱਛੀ ਹੈਗੀ ਆ ਤੇ ਬੱਚੇ ਪ੍ਰੈਕਟੀਕਲ ਕਰਨ ਲਈ ਅਸੀਂ ਛੋਟੀ ਕਲਾਸ ਤੋਂ ਹੀ, ਜਿਵੇਂ ਥਰਡ ਫੋਰਥ ਤੋਂ ਹੀ ਲੈਬ ਦੇ ਵਿੱਚ ਬੱਚਿਆਂ ਨੂੰ ਲੈ ਕੇ ਆਉਂਦੇ ਆ ਤਾਂ ਕਿ ਉਹਨਾਂ ਨੂੰ ਸਾਇੰਸ ਬਾਰੇ ਸਾਰਾ ਕੁਝ ਪਤਾ ਚੱਲੇ।
ਮੈਮ, ਬੱਚੇ ਸਟੱਡੀ ਕਰਨ ਤੋਂ ਬਾਅਦ ਕੋਈ ਚੰਗੀਆਂ ਪੋਜੀਸ਼ਨਾਂ ਤੇ ਵੀ ਹੋਣਗੇ ਕੁਛ, ਉਹਨਾਂ ਬਾਰੇ ਕੀ ਕਹਿਣਾ?
ਹਾਂਜੀ ਹਾਂਜੀ ਤੇ ਸਾਡੇ ਬਹੁਤ ਸਾਰੇ ਜਿਹੜੇ ਬੱਚੇ ਨੇ ਅਮ, ਹੈਗੇ ਡਾਕਟਰ ਬਣੇ ਨੇ ਜਾਂ ਵਕੀਲ ਨੇ ਕਈ ਬੱਚੇ ਤੇ ਕਈ ਇੰਜੀਨੀਅਰਿੰਗ ਕੀਤੀ ਆ ਕਈ ਬੱਚਿਆਂ ਨੇ, ਬਹੁਤ ਅੱਛੀਆਂ ਪੋਸਟਾਂ ਤੇ ਨੇ ਬੱਚੇ। ਸਾਨੂੰ ਮਿਲਣ ਵੀ ਆਉਂਦੇ ਨੇ ਕਈ ਵਾਰੀ, ਉਹ ਆ ਕੇ ਦੱਸਦੇ ਨੇ, ਮੈਡਮ ਅਸੀਂ, ਕਿਉਂਕਿ ਵੱਡੇ ਹੋ ਜਾਂਦੇ ਨੇ ਤੇ ਉਹ ਸਾਨੂੰ ਦੱਸਦੇ ਨੇ ਕਿ ਅਸੀਂ ਇਸ ਅਮ, ਸਾਲ ਦੇ ਵਿੱਚ ਤੁਹਾਡੇ ਕੋਲੋਂ ਪਾਸ ਆਊਟ ਸੀ। ਤੇ ਬਹੁਤ ਸਾਰੇ ਬੱਚੇ ਨੇ ਜਿਹੜੇ ਫੋਰਨ ਕੰਟਰੀ ਦੇ ਵਿੱਚ ਉਹਨਾਂ ਨੇ ਆਪਣਾ ਆਪਣਾ ਕੰਮ ਬਹੁਤ ਅੱਛੇ ਤਰੀਕੇ ਨਾਲ ਐਸਟੈਬਲਿਸ਼ ਕੀਤਾ ਹੈ। ਸਾਨੂੰ ਖੁਸ਼ੀ ਹੁੰਦੀ ਹੈ ਜਦੋਂ ਉਹ ਮਿਲ ਕੇ ਜਾਂਦੇ ਨੇ ਸਾਨੂੰ।
ਮੈਂ ਸਪੋਰਟਸ ਦੀ ਗੱਲ ਕਰੀਏ, ਚੰਗੇ ਖਿਡਾਰੀ ਵੀ ਦਿੱਤੇ ਉਹਨਾਂ ਨੇ।
ਜੀ, ਸਾਡੇ ਹੈਂਡਬਾਲ ਤੋਂ ਬਿਨਾਂ ਵੀ ਬਾਕੀ ਜਿਹੜੇ ਕਬੱਡੀ ਦੇ ਵਿੱਚ ਵੀ ਬੱਚੇ ਨੇ, ਰੈਸਲਿੰਗ ਦੇ ਵਿੱਚ ਵੀ ਬੱਚੇ ਜਾਂਦੇ ਨੇ ਜਾਂ ਵਾਲੀਬਾਲ ਦੇ ਵਿੱਚ ਜਾਂਦੇ ਨੇ। ਬਹੁਤ ਸਾਰੇ ਬੱਚੇ ਨੇ ਜਿਹੜੇ ਅਹ, ਜਿੰਨੇ ਵੀ ਪਾਸ ਆਊਟ ਵੀ ਜਾਂ ਸਾਡੇ ਹੁਣ ਵੀ ਜਿਹੜੀ ਗੇਮ ਹੈਗੀ ਆ ਬਹੁਤ ਅੱਛੀ ਆ ਤੇ ਬਹੁਤ ਸਾਰੇ ਪ੍ਰਾਈਜ਼ ਜਿਹੜੇ ਨੇ ਉਹ ਸਕੂਲ ਦੇ ਆਪਣੇ ਪੇਰੈਂਟਸ ਦੇ ਝੋਲੀ ਉਹ ਪਾਉਂਦੇ ਨੇ।
ਜੀ, thank you.
ਮੈਂ ਰਣਜੋਤ ਕੌਰ, ਪ੍ਰਿੰਸੀਪਲ, ਕਿੰਡਰਗਾਰਟਨ ਐਂਡ ਸੀਨੀਅਰ ਸੈਕੰਡਰੀ ਸਕੂਲ, ਸਮਰਾਲਾ।
ਤੇ ਨਵੀਆਂ ਐਡਮਿਸ਼ਨਾਂ ਜਿਹੜੀਆਂ ਸ਼ੁਰੂ ਹੋ ਰਹੀਆਂ, ਕੀ ਕਹਿਣਾ ਇਹਦੇ ਬਾਰੇ?
ਅਮ ਸਾਡੇ ਕੋਲੇ ਨਰਸਰੀ ਤੋਂ ਪਲੱਸ ਟੂ ਤੱਕ ਕਲਾਸਿਸ ਚੱਲ ਰਹੀਆਂ ਨੇ। ਪਲੱਸ ਟੂ ਦੇ ਵਿੱਚ ਆਰਟਸ ਤੇ ਕਮਰਸ ਵਿਸ਼ੇ ਨੇ ਬੱਚਿਆਂ ਦੇ ਤੇ ਐਡਮਿਸ਼ਨਸ ਸਟਾਰਟ ਨੇ ਹੁਣ। ਨਰਸਰੀ 'ਚ ਸਾਡੇ ਕੋਲੇ ਨਿਊ ਐਡਮਿਸ਼ਨਸ ਸ਼ੁਰੂ ਹੋਈ ਹੋਈ ਹੈ, ਬੱਚੇ ਆ ਰਹੇ ਨੇ। ਨਵੇਂ ਸੈਸ਼ਨ ਦੇ ਲਈ ਅਸੀਂ ਬੱਚਿਆਂ ਨੂੰ ਥੋੜ੍ਹਾ ਕੰਸੈਸ਼ਨ ਕੀਤਾ, ਜਿਵੇਂ ਨਰਸਰੀ ਕਲਾਸ ਦੇ ਲਈ ਅਸੀਂ ਦੋ ਮਹੀਨੇ ਦੀ ਟਿਊਸ਼ਨ ਫੀਸ ਨਹੀਂ ਲੈ ਰਹੇ ਫੈਬਰਰੀ ਤੇ ਮਾਰਚ ਦੀ, ਜਿਹੜੇ ਬੱਚੇ ਹੁਣ ਤੋਂ ਸਾਡੇ ਕੋਲੇ ਸਟਾਰਟ ਹੋਏ ਨੇ।
ਗੱਲ ਕਰੀਏ ਸਟਰੀਮ ਦੀ, ਸਟਰੀਮ ਕਿਹੜੀਆਂ ਕਿਹੜੀਆਂ ਚੱਲ ਰਹੀਆਂ ਨੇ ਪਲੱਸ ਵਨ ਤੇ ਪਲੱਸ ਟੂ ਦੀ?
ਸਾਡੇ ਕੋਲੇ ਆਰਟਸ ਤੇ ਕਮਰਸ ਸਬਜੈਕਟਸ ਚੱਲ ਰਹੇ ਆ। ਵਧੀਆ ਐਕਸਪੀਰੀਅੰਸਡ ਸਟਾਫ ਆ ਦੋਨੇ ਕਲਾਸਿਸ ਨੂੰ ਕਰਾਉਣ ਦੇ ਲਈ।
ਛੋਟੀਆਂ ਕਲਾਸਾਂ ਦੀ ਗੱਲ ਕਰੀਏ, ਕਿੰਡਰ ਗਾਰਡਨ ਵਗੈਰਾ ਦੇ ਵਿੱਚ ਤੇ ਬੱਚਿਆਂ ਨੂੰ ਐਕਟੀਵਿਟੀਜ਼ ਨਾਲ ਕਰਵਾਉਂਦੇ ਹੁੰਦੇ ਹੋ ਕਿੱਦਾਂ?
ਸਾਰੇ ਸਾਲ ਦੇ ਵਿੱਚ ਜਿਹੜੇ ਕੋਈ ਰਿਲੀਜੀਅਸ ਡੇਜ਼ ਹੁੰਦੇ ਨੇ ਜਾਂ ਕੋਈ ਹੋਰ ਇੰਪੋਰਟੈਂਟ ਡੇਜ਼ ਹੁੰਦੇ ਨੇ, ਉਹਨਾਂ ਨਾਲ ਰਿਲੇਟਡ ਸਾਰੀ ਤਰ੍ਹਾਂ ਦੀਆਂ ਐਕਟੀਵਿਟੀਜ਼ ਕਰਵਾਈਆਂ ਜਾਂਦੀਆਂ ਨੇ। ਸਾਰਿਆਂ ਨੂੰ ਇਹ ਅਪੀਲ ਹੀ ਕਰ ਸਕਦੇ ਹਾਂ ਕਿ ਸਾਡੇ ਸਕੂਲ ਦੀ ਸਟੱਡੀ ਬਹੁਤ ਅੱਛੀ ਆ, ਬੱਚੇ ਮੈਰਿਟ ਦੇ ਵਿੱਚ ਵੀ ਆਉਂਦੇ ਨੇ, ਸਪੋਰਟਸ ਦੇ ਵਿੱਚ ਵੀ ਸਕੂਲ ਦਾ ਬਹੁਤ ਨਾਮ ਹੈ, ਐਕਟੀਵਿਟੀਜ਼ ਬਹੁਤ ਜ਼ਿਆਦਾ ਕਰਵਾਈਆਂ ਜਾਂਦੀਆਂ ਨੇ। ਸੋ ਤੁਸੀਂ ਪਰਸਨਲੀ ਇੱਥੇ ਵਿਜ਼ਿਟ ਕਰਵਾ ਕੇ ਆਪਣੇ ਬੱਚੇ ਦੀ ਐਡਮਿਸ਼ਨ ਕਰਵਾਓ।
ਠੀਕ ਹੈ, thank you.